ਵੋਟਰ ਸੂਚੀਆਂ ਤੇ ਐਨਓਸੀ ਨਾ ਮਿਲਣ ਤੇ ਗੁੱਸੇ 'ਚ ਆਏ ਲੋਕਾਂ ਨੇ ਬੀਡੀਪੀਓ ਮਮਦੋਟ ਦਫ਼ਤਰ ਵਿਖੇ ਕੀਤਾ ਰੋਸ ਪ੍ਰਦਰਸ਼ਨ। ਕੁਝ ਦਿਨ ਪਹਿਲਾਂ ਐਲਾਨੀਆਂ ਪੰਚਾਇਤੀ ਚੋਣਾਂ ਦੇ ਸਬੰਧ 'ਚ ਆਮ ਲੋਕਾਂ ਨੂੰ ਐਨਓਸੀ ਅਤੇ ਵੋਟਰ ਸੂਚੀਆਂ ਨਾ ਮਿਲਣ ਕਾਰਨ ਲੋਕਾਂ ਵਿੱਚ ਰੋਹ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਬੀਡੀਪੀਓ ਦਫ਼ਤਰ ਮਮਦੋਟ ਅੱਗੇ ਧਰਨਾ ਦਿੱਤਾ ਗਿਆ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਤੋਂ ਪੰਚਾਇਤੀ ਚੋਣਾਂ ਦਾ ਅ, ਵੱਡੇ ਲੈਵਲ ਤੇ ਢੰਡੋਰਾ ਪਿੱਟਿਆ ਜਾ ਰਿਹਾ ਹੈ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ ਨੇ, ਵੀ ਐਨਓਸੀ ਦੇ ਨਾਂ ਤੇ ਵੱਡੀ ਲੁੱਟ ਕਰ ਰਹੇ ਨੇ। ਨਾ ਤਾਂ ਕਿਸੇ ਹੋਰ ਪਾਰਟੀ ਦੇ ਕੈਂਡੀਡੇਟ ਨੂੰ ਐਨਓਸੀ ਦਿੱਤੀ ਜਾ ਰਹੀ ਹੈ ਤੇ ਨਾ ਹੀ ਕਾਗਜ਼ ਭਰਨ ਦਿੱਤੇ ਜਾ ਰਹੇ ਨੇ। ਜੇ ਕੋਈ ਐਮਐਲਏ ਦੀ ਕੋਠੀ ਜਾਂਦਾ ਹੈ ਤੇ ਉਹਨੂੰ ਸਿੱਧੀ ਉੱਥੋਂ ਹੀ ਐਨਓਸੀ ਦੇ ਕੇ ਤੇ ਉੱਥੋਂ ਹੀ ਤੋਰ ਦਿੱਤਾ ਜਾਂਦਾ ਹੈ। ਅੱਜ ਮਮਦੋਟ ਬਲਾਕ ਦੇ ਵਿੱਚ ਸਾਰੇ ਵੱਖ-ਵੱਖ ਪਿੰਡਾਂ ਦੀਆਂ ਅ, ਪੰਚਾਇਤਾਂ ਵੱਲੋਂ ਧਰਨਾ ਲਾਇਆ ਗਿਆ ਸੀਗਾ ਕਿ ਇੱਥੇ ਐਨਓਸੀ ਨਹੀਂ ਦਿੱਤੀ ਜਾ ਰਹੀ, ਤਾਂ ਅਸੀਂ ਇਹਨਾਂ ਦੇ ਸਮਰਥਨ ਵਿੱਚ ਅੱਜ ਆਏ ਹਾਂ ਤੇ ਜੋ ਵੀ ਇਹਨਾਂ ਅੱਗੇ ਪ੍ਰੋਗਰਾਮ ਦਿੱਤਾ ਹੈ ਕੱਲ ਗਿਆਰਾਂ ਵਜੇ ਦਾ ਟੀ ਪੁਆਇੰਟ ਜਲਾਲਾਬਾਦ ਰੋਡ ਤੇ, ਉੱਥੇ ਵੀ ਅਸੀਂ ਵੱਧ ਤੋਂ ਵੱਧ ਸਮਰਥਨ ਦਿਆਂਗੇ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਕਿ ਲੋਕਤੰਤਰ ਦੇ ਨਾਂ ਤੇ ਜਿਹੜੀ ਇਹਨਾਂ ਵੱਡੀ ਲੁੱਟ ਸ਼ੁਰੂ ਕਰਤੀ ਏ, ਕਿਉਂਕਿ ਜਿਹੜੇ ਅੱਜ ਸਰਪੰਚ ਬਿਨਾਂ ਵੋਟਾਂ ਤੋਂ ਬਣਨਗੇ ਤੇ ਉਹ ਕੱਲ ਨੂੰ ਪਿੰਡਾਂ ਦੇ ਵਿੱਚ ਕੰਮ ਕੀ ਕਰਨਗੇ? ਆਮ ਸਰਪੰਚੀਆਂ ਹੁੰਦੀਆਂ ਸੀ, ਵੋਟਾਂ ਲੈ ਕੇ ਹੁੰਦੀਆਂ ਸੀ ਤੇ ਉਹਨਾਂ ਨੂੰ ਥੋੜੀ ਬਹੁਤੀ ਸ਼ਰਮ ਹੁੰਦੀ ਸੀ ਵੀ ਅਸੀਂ ਲੋਕਾਂ ਤੋਂ ਵੋਟਾਂ ਲਈਆਂ ਨੇ। ਪਰ ਅੱਜ ਜਿਹੜਾ ਬਿਨਾਂ ਵੋਟ ਤੋਂ ਸਰਪੰਚ ਬਣੂਗਾ, ਕੱਲ ਨੂੰ ਪਿੰਡ ਵਾਲੇ ਕੇਸ ਕਿੰਦਾ ਕੰਮ ਕਰੂਗਾ? ਸੋ ਕੱਲ ਗਿਆਰਾਂ ਵਜੇ ਦੇ ਪ੍ਰੋਗਰਾਮ ਵਿੱਚ ਵੱਧ ਚੜ ਕੇ ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਾਰੇ ਹੀ ਆਗੂਆਂ ਤੇ ਕਿਸਾਨਾਂ ਨੂੰ ਬੇਨਤੀ ਕਰਨਾ ਵੀ ਇਹਨਾਂ ਦੇ ਸਮਰਥਨ ਵਿੱਚ ਆਈਏ, ਤਾਂ ਕਿ ਜਿਹੜੀ ਲੋਕਤੰਤਰ ਦੀ ਲੁੱਟ ਹੋ ਰਹੀ ਹੈ ਉਹਨੂੰ ਇੱਥੇ ਠੱਲ ਪਾਈ ਜਾਵੇ।
ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀਓ, ਜਿਵੇਂ ਹੀ ਪਹਿਲੇ ਪ੍ਰਧਾਨ ਜੀ ਨੇ ਦੱਸਤਾ ਕਿ ਪਿਛਲੇ ਦਿਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਕਿ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਕਰਾਈਆਂ ਜਾਣਗੀਆਂ, ਪਰ ਉਹ ਚੋਣਾਂ ਕਿਸ ਤਰੀਕੇ ਨਾਲ ਕਰਾਈਆਂ ਜਾ ਰਹੀਆਂ ਨੇ? ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਤੰਤਰ ਜਮਹੂਰੀਅਤ ਦਾ ਘਾਣ ਕਰ ਰਹੀ ਹੈ। ਸਿੱਧਮ ਸਿੱਧਾ ਜਿਹੜਾ ਲੋਕਤੰਤਰ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਆਪ ਦੇ ਚਹੇਤਿਆਂ ਨੂੰ ਅੱਜ ਐਤਵਾਰ ਨੂੰ ਐਨਓਸੀ ਦੇ ਰਹੇ ਨੇ ਤੇ ਜਿਹੜੇ ਇਹਨਾਂ ਦੇ ਬਰਖਲਾਫ ਨੇ, ਦੂਜ- ਦੂਸਰੀ ਵਿਰੋਧੀ ਪਾਰਟੀ ਹੈ, ਉਹਨਾਂ ਨੂੰ ਕਿਸੇ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ। ਤਾਂ ਤੁਸੀਂ ਇੱਥੋਂ ਵੇਖ ਲਓ ਕਿ ਸਾਡਾ ਪੰਜਾਬ ਕਿਹੜੇ ਪਾਸੇ ਚੱਲ ਗਿਆ ਹੈ। ਜਿਹੜੇ ਇਹ ਗੱਲ ਕਹਿੰਦੇ ਨੇ ਕਿ ਇੱਥੇ ਲੋਕਤੰਤਰ ਹੈ, ਇੱਥੇ ਜਮਹੂਰੀਅਤ ਹੈ, ਇੱਥੇ ਜਮਹੂਰੀਅਤ ਨਾਂ ਦੀ ਕੋਈ ਗੱਲ ਨਹੀਂ। ਸ਼ਰੇਆਮ ਤਾਨਾਸ਼ਾਹੀ ਚੱਲ ਰਹੀ ਹੈ, ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ। ਉਹ ਇੱਥੋਂ ਦੇ ਪਿੰਡਾਂ ਨੇ ਐਲਾਨ ਕੀਤਾ ਹੈ, ਉਸ ਤੇ ਅਸੀਂ ਵੱਡੀ ਗਿਣਤੀ 'ਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਵੱਡੀ ਗਿਣਤੀ 'ਚ ਆ ਕੇ ਇੱਥੋਂ ਦੇ ਜਿਹੜੇ ਇਹ ਆਮ ਆਦਮੀ ਪਾਰਟੀ ਦਾ ਸਖਤ ਵਿਰੋਧ ਕਰਾਂਗੇ ਤੇ ਜਿਹੜੇ ਲੋਕਤੰਤਰ ਨੂੰ ਬਚਾਉਣ ਦੀ, ਜਮਹੂਰੀਅਤ ਨੂੰ ਬਚਾਉਣ ਦੀ ਅਸੀਂ ਪੂਰੀ ਅ, ਵਾਹ ਲਾਵਾਂਗੇ ਤੇ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ।